ਤਰੀਕ ਨੂੰ ਦਿੱਲੀ ਜਿਹੜਾ ਕਿਸਾਨ ਜਾ ਰਹੇ ਹੈਗੇ ਆ, ਕਿੱਥੇ ਤੁਸੀਂ ਅ, ਜਾ ਰਹੇ ਹੈਗੇ ਹੋ ਔਰ ਕਿਹੜੀਆਂ ਮੰਗਾਂ ਨੂੰ ਲੈ ਕੇ ਉੱਥੇ ਕੀ ਹੋਊਗਾ ਜੀ?
ਹਾਂ, ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡਾ ਪੱਚੀ ਤਰੀਕ ਦਾ ਦਿੱਲੀ ਦਾ ਪ੍ਰੋਗਰਾਮ ਹੈ। ਦਿੱਲੀ ਦੇ ਵਿੱਚ ਸਾਡਾ ਉੱਥੇ ਅਸੀਂ ਮੰਗ ਕਰ ਰਹੇ ਹਾਂ ਕਿ ਸਾਨੂੰ ਜੰਤਰ ਮੰਤਰ ਦੇ ਉੱਤੇ ਮੌਕਾ ਦਿੱਤਾ ਜਾਏ, ਲੇਕਿਨ ਜਿੱਡੀ ਵੱਡੀ ਗੈਦਰਿੰਗ ਹੋਣ ਦੀ ਸਾਨੂੰ ਸੰਭਾਵਨਾ ਹੈ ਕਿ ਅੱਗੋਂ ਸਾਨੂੰ ਉਹਦੀ ਪਰਮਿਸ਼ਨ ਮਿਲਦੀ ਨਜ਼ਰ ਨਹੀਂ ਆ ਰਹੀ। ਪ੍ਰਸ਼ਾਸਨ ਇਹ ਕਹਿ ਰਿਹਾ ਕਿ ਨਹੀਂ, ਇੱਥੇ ਜਗ੍ਹਾ ਸਾਨੂੰ ਪ੍ਰੋਵਾਈਡ ਕਰਾਉਣੇ, ਦੇਖਦੇ ਹਾਂ ਕਿਹੜੀ ਜਗ੍ਹਾ ਪ੍ਰੋਵਾਈਡ ਕਰਾਉਂਦੇ ਸਾਨੂੰ,
ਹਾਂਜੀ।
ਉਹਦੇ ਮੁਤਾਬਕ ਸਾਡੀ ਕੱਲ੍ਹ ਤੱਕ ਮਤਲਬ ਫਾਈਨਲ ਫੈਸਲਾ ਹੋ ਜਾਊਗਾ ਵੀ ਕਿੱਥੇ ਉਹ ਦਿੰਦੇ ਆ ਸਾਨੂੰ ਜਗ੍ਹਾ। ਲੇਕਿਨ ਇਹ ਜ਼ਰੂਰ ਹੈ ਕਿ ਅਸੀਂ ਲੱਖਾਂ ਦੀ ਗਿਣਤੀ 'ਚ ਕਿਸਾਨ ਦਿੱਲੀ ਪਹੁੰਚਣਗੇ, ਯੂਪੀ ਦੇ ਵਿੱਚੋਂ ਵੱਡੀ ਗਿਣਤੀ 'ਚ, ਮੱਧ ਪ੍ਰਦੇਸ਼ ਚੋਂ, ਕਰਨਾਟਕਾ, ਕੇਰਲਾ, ਤਾਮਿਲਨਾਡੂ ਔਰ ਉੱਤਰਾਖੰਡ ਤੋਂ, ਇਹ ਸਾਰੀਆਂ ਸਟੇਟਾਂ ਦੇ ਉੱਤੋਂ ਕਿਸਾਨਾਂ ਨੇ ਵੱਡੀ ਮਾਤਰਾ ਦੇ ਵਿੱਚ ਆਉਣਾ ਹੈ। ਤੋ ਇਹ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਕਿ ਦੇਖੋ, ਇੱਕ ਤਾਂ ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਹਾਂ। ਕਿਉਂ ਮੰਗਦੇ ਹਾਂ ਐਮਐਸਪੀ ਗਰੰਟੀ ਕਾਨੂੰਨ? ਕਿ ਸਾਡੇ ਕੋਲੇ ਇੱਕ O E C D ਦੀ ਰਿਪੋਰਟ ਪਈ ਹੈ, ਜਿਹਦੇ 'ਚ ਬੜਾ ਕਲੀਅਰ ਕੱਟ ਸਾਫ਼ ਲਿਖਿਆ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਭਾਅ ਡਾਕਟਰ ਆਪਣਾ ਐਮਐਸਪੀ ਗਰੰਟੀ ਦੇ ਮੁਤਾਬਕ ਨਾ ਮਿਲਣ ਕਰਕੇ, ਉਹਦੇ ਨਾਲੋਂ ਘੱਟ ਮਿਲਣ ਕਰਕੇ, ਤੈਅਸ਼ੁਦਾ ਐਮਐਸਪੀ ਨਾਲੋਂ ਘੱਟ ਮਿਲਣ ਕਰਕੇ ਪੰਤਾਲੀ ਲੱਖ ਕਰੋੜ ਰੁਪਏ ਦਾ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਸਰਕਾਰ ਨੇ। ਅਗਰ ਪੰਤਾਲੀ ਲੱਖ ਕਰੋੜ ਦਾ ਨੁਕਸਾਨ ਹੋਇਆ ਹੈ, ਤਾਂ ਫਿਰ ਦੂਸਰੇ ਪਾਸੇ ਸਾਡੇ ਦੇਸ਼ ਦੇ ਕਿਸਾਨਾਂ ਸਿਰ ਤਾਂ ਕੇਵਲ ਸੋਲਾਂ ਲੱਖ ਕਰੋੜ ਹੈ। ਤੋ ਜੇ ਸੋਲਾਂ ਲੱਖ ਕਰੋੜ ਸਾਡੇ ਕਿਸਾਨਾਂ ਸਿਰ ਹੈ ਤੇ ਸਾਡਾ ਲੁੱਟਿਆ ਗਿਆ ਪੰਤਾਲੀ ਲੱਖ ਕਰੋੜ, ਤਾਂ ਫਿਰ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਕਿ ਭਵਿੱਖ ਦੇ ਵਿੱਚ ਸਾਡੇ ਕਿਸਾਨ ਖੁਦਕਸ਼ੀਆਂ ਨਾ ਕਰਨ, ਕਿਉਂਕਿ ਇਸੇ ਕਰਜ਼ੇ ਦੇ ਕਾਰਨ ਸਾਡਾ ਸੱਤ ਲੱਖ ਕਿਸਾਨ ਖੁਦਕਸ਼ੀ ਕਰਕੇ ਮਰ ਚੁੱਕਿਆ ਹੈ। ਉਹਨਾਂ ਨੂੰ ਖੁਦਕਸ਼ੀਆਂ ਦੇ ਦੌਰ ਚੋਂ ਬਾਹਰ ਕੱਢਣ ਲਈ ਐਮਐਸਪੀ ਗਰੰਟੀ ਕਾਨੂੰਨ ਹੋਣਾ ਅਤੀ ਜ਼ਰੂਰੀ ਹੈ। ਔਰ ਉਸ ਤੋਂ ਅਗਲੇ ਪਾਸੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ, ਜਿਹੜੀ ਸਰਕਾਰ ਨਹੀਂ ਦੋ ਹਜ਼ਾਰ ਛੇ ਤੋਂ ਸਰਕਾਰ ਦੇ ਟੇਬਲ ਦੇ ਉੱਤੇ ਧੂੜ ਫੱਕ ਰਹੀ ਹੈ, ਉਹਦੇ ਮੁਤਾਬਕ ਫਸਲ ਦਾ ਭਾਅ ਦੇਣ ਦੀ ਗੱਲ ਕਰੇ ਸਰਕਾਰ। ਔਰ ਜਦੋਂ ਸਾਡੇ ਕਿਸਾਨਾਂ ਦਾ ਪੰਤਾਲੀ ਲੱਖ ਕਰੋੜ ਲੁੱਟ ਲਿਆ, ਦੇਣਾ ਅਸੀਂ ਸੋਲਾਂ ਲੱਖ ਕਰੋੜ ਹੈ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਸਾਡੇ ਕਿਸਾਨ ਦਾ ਪਾਈ ਪਾਈ ਕਰਜ਼ਾ ਜਿਹੜਾ ਉਹ ਇੱਕ ਵਾਰੀ ਰਾਈਟ ਆਫ ਹੋਵੇ, ਤਾਂ ਕਿ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਖੁਦਕਸ਼ੀਆਂ ਉਹਨਾਂ ਤੇ ਰੋਕ ਲੱਗੇ। ਔਰ ਇਹਨਾਂ ਗੱਲਾਂ ਨੂੰ ਲੈ ਕੇ ਬਾਕੀ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ ਸਰਕਾਰ ਐਗਰੀ ਜਿਹੜੇ ਖੇਤੀ ਦੇ ਪ੍ਰੋਡਕਟ ਨੇ ਜਾਂ ਜਿਹੜੇ ਪੋਲਟਰੀ ਦੇ ਪ੍ਰੋਡਕਟ ਨੇ, ਜਿਹੜੇ ਡੇਅਰੀ ਦੇ ਪ੍ਰੋਡਕਟ ਨੇ ਜਾਂ ਫਿਸ਼ਰੀ ਦੇ ਪ੍ਰੋਡਕਟ ਆ, ਬਾਹਰ ਤੋਂ ਮੰਗਾ ਰਹੀ ਹੈ। ਇਹ ਇੱਕ ਤਰ੍ਹਾਂ ਨਾਲ ਕਿਸਾਨੀ ਦਾ ਸਹਾਇਕ ਧੰਦੇ ਨੇ, ਇਹ ਇਹਨਾਂ ਦੇ ਸਹਾਰੇ ਕਿਸਾਨ ਜਿਉਂ ਰਿਹਾ ਹੈ। ਖੇਤੀ 'ਚੋਂ ਲਗਾਤਾਰ ਘਾਟਾ ਪੈ ਰਿਹਾ ਕਿਸਾਨ ਨੂੰ, ਤੋਂ ਫਿਰ ਇਸ ਕਰਕੇ ਇਹ ਐਗਰੀਕਲਚਰ ਪ੍ਰੋਡਕਟਾਂ ਨੂੰ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ, ਡੇਅਰੀ ਤੇ ਪੋਲਟਰੀ ਨੂੰ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿੱਚੋਂ ਸਰਕਾਰ ਬਾਹਰ ਰੱਖੇ। ਇਹ ਕਿਸੇ ਤਰ੍ਹਾਂ ਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹਨਾਂ ਗੱਲਾਂ ਨੂੰ ਲੈ ਕੇ ਸਾਡਾ ਮਤਲਬ ਦਿੱਲੀ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੈ, ਪੂਰੀ ਤਰ੍ਹਾਂ ਪੀਸਫੁਲੀ ਸਾਡੀ ਇਹ ਪੰਚਾਇਤ ਹੋਣੀ ਹੈ।
ਕਿੰਨੀ ਤਰੀਕ ਨੂੰ ਹੋਏਗਾ?
ਹਾਂ, ਮੈਂ ਪਹਿਲਾਂ ਹੀ ਦੱਸਿਆ ਕਿ ਪੱਚੀ ਅਗਸਤ ਨੂੰ ਸਾਡੀ ਵੱਡੀ ਪੰਚਾਇਤ ਹੋਏਗੀ। ਪੱਚੀ ਅਗਸਤ ਦੋ ਹਜ਼ਾਰ ਪੱਚੀ ਦੀ ਅਸੀਂ ਡੇਟ ਬਹੁਤ ਚਿਰ ਪਹਿਲਾਂ ਦੀ ਸਰਕਾਰ ਨੂੰ ਦੇ ਚੁੱਕੇ ਹਾਂ ਔਰ ਉਸੇ ਦਿਨ ਦੇ ਉੱਤੇ ਅਸੀਂ ਜਾਵਾਂਗੇ।
ਵੱਖ-ਵੱਖ ਜਥੇਬੰਦੀਆਂ ਇਸ ਦੇ ਵਿੱਚ ਸ਼ਾਮਲ ਹੋਣਗੀਆਂ?
ਐਸ ਕੇ ਐਮ ਨਾਨ ਪੋਲੀਟੀਕਲ ਇਹਦੇ।
ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਸੈਂਕੜੇ ਜਥੇਬੰਦੀਆਂ ਨੇ ਜਿਹੜੀਆਂ ਇਹ ਚਾਹਣਗੀਆਂ ਔਰ ਨਵੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ, ਜਿਵੇਂ ਯੂਪੀ ਤੋਂ ਪਹਿਲਾਂ ਸਾਡੇ ਨਾਲ ਕੇਵਲ ਇੱਕ ਜਥੇਬੰਦੀ ਕੰਮ ਕਰਦੀ ਸੀ, ਹੁਣ ਸਾਡੇ ਨਾਲ ਛੇ ਤੋਂ ਸੱਤ ਜਥੇਬੰਦੀਆਂ ਹੋਰ ਆ ਗਈਆਂ ਨੇ। ਔਰ ਪੰਜਾਬ ਤੋਂ ਵੀ ਇੱਕ ਸਾਡੇ ਨਾਲ ਇੱਕ ਜ਼ਿੰਮੇਵਾਰ ਲੀਡਰ, ਬਹੁਤ ਪੁਰਾਣਾ ਲੀਡਰ, ਜਿਹੜਾ ਬੜੀ ਸਮਝ ਰੱਖਣ ਵਾਲਾ ਤਜਰਬੇਕਾਰ ਲੀਡਰ ਸਰਦਾਰ ਸਤਨਾਮ ਸਿੰਘ ਬਹਿਰੂ ਸਾਹਿਬ, ਉਹ ਪਿਛਲੇ ਦਿਨਾਂ ਦੇ ਵਿੱਚ ਉਹਨੇ ਵੀ ਇੱਕ ਸਾਨੂੰ ਮੈਸੇਜ ਦੇਤਾ ਪ੍ਰੈਸ ਦੇ ਰਾਹੀਂ ਕਿ ਮੈਂ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਹਾਂ ਤੇ ਸਾਰੇ ਜਾਵਾਂਗੇ।
ਡੱਲੇਵਾਲ ਸਾਹਿਬ, ਪੰਜਾਬ ਦੇ ਕਈ ਥਾਵਾਂ ਦੇ ਉੱਪਰ ਹੜ੍ਹ ਆਏ ਹੋਏ ਹੈ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਸਰਕਾਰਾਂ ਦੀ ਜਿਹੜੀ ਇਸ ਗੱਲ ਨੂੰ ਲੈ ਕੇ ਨਲਾਇਕੀ ਸਪਸ਼ਟ ਨਜ਼ਰ ਆ ਰਹੀ ਹੈ। ਇੱਕ ਦਿਨ ਇੱਕ ਇਹਨਾਂ ਦਾ ਮਿਨਿਸਟਰ ਬੋਲ ਰਿਹਾ ਹੈ, ਉਹ ਕਹਿੰਦਾ ਜੀ ਹਰਿਆਣੇ ਵਾਲੇ ਪਾਣੀ ਲੈਂਦੇ ਆ, ਹੁਣ ਇੱਥੇ ਪਾਣੀ ਹਰਿਆਣੇ ਵਾਲੇ ਲੋਕਾਂ ਦਾ ਮੁਆਵਜ਼ਾ ਦੇਣ। ਹਰਿਆਣੇ ਵਾਲੇ ਕਿਉਂ ਦੇਣ ਭਾਈ? ਸਰਕਾਰ ਤੁਸੀਂ ਬਣਾਈ ਹੈ, ਪੰਜਾਬ ਸਰਕਾਰ ਨੇ ਦੇਣਾ ਲੋਕਾਂ ਨੂੰ ਮੁਆਵਜ਼ਾ। ਲੋਕਾਂ ਦੀ ਬਾਂਹ ਪੰਜਾਬ ਸਰਕਾਰ ਨੇ ਫੜਨੀ ਹੈ। ਲੋਕ ਡੁੱਬ ਰਹੇ ਨੇ, ਲੋਕ ਮਰ ਰਹੇ ਨੇ, ਕਦੇ ਸਾਡੇ ਮਤਲਬ ਮੁੱਖ ਮੰਤਰੀ ਜੀ ਦਾ ਬਿਆਨ ਤੱਕ ਨਹੀਂ ਆ ਰਿਹਾ ਉਹਦੇ ਤੇ, ਚੁੱਪ ਕੀਤੇ ਬੈਠੇ ਨੇ। ਜਿਹੜਾ ਪਿਛਲੇ ਸਮਿਆਂ ਦੇ ਵਿੱਚ ਇਹ ਕਹਿੰਦਾ ਸੀਗਾ ਕਿ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਊਂਗਾ ਮੈਂ, ਆਪਣਾ ਬੱਕਰੀ ਦਾ ਮੁਆਵਜ਼ਾ ਦੇਊਂਗਾ, ਔਰ ਉਹ ਬੰਦਾ ਅੱਜ ਬੰਦਿਆਂ ਦੇ ਮੁਆਵਜ਼ੇ ਨਹੀਂ ਦੇ ਰਿਹਾ, ਉਹ ਬੰਦਾ ਅੱਜ ਫਸਲਾਂ ਦੇ ਮੁਆਵਜ਼ੇ ਨਹੀਂ ਦੇ ਰਿਹਾ। ਜਿਹੜਾ ਦੂਜੀਆਂ ਸਰਕਾਰਾਂ ਵੇਲੇ ਕਹਿੰਦਾ ਸੀ ਕਿ ਇਹ ਖਜ਼ਾਨਾ, ਜੇ ਇਹਦੇ 'ਚ ਪੈਸਾ ਨਹੀਂ ਤਾਂ ਫਿਰ ਖਜ਼ਾਨਾ ਕਿਉਂ ਕਹਿੰਦੇ ਆ ਇਹਨੂੰ, ਇਹਨੂੰ ਪੀਪਾ ਕਹੋ, ਤੇ ਅੱਜ ਉਹੀ ਆਪ ਕਹਿਣ ਲੱਗ ਪਏ ਕਿ ਸਾਡੇ ਕੋਲ ਲੋਕਾਂ ਨੂੰ ਦੇਣ ਲਈ ਕੁਛ ਨਹੀਂ। ਇਹ ਬਿਲਕੁਲ ਉਹਨੇ ਉਹਦੀ ਦਲੀਲ ਹੈ ਜਿਹੜੀ ਇਹ ਕੋਈ ਸਮੇਂ ਦੇ ਹਾਣ ਦੀ ਨਹੀਂ ਹੈ। ਉਹਨੂੰ ਆਪਣੇ ਆਪ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਿਹੜੇ ਇੱਕ ਰਾਖਵਾਂ ਫੰਡ ਹੁੰਦਾ ਕੁਦਰਤੀ ਆਫਤਾਂ ਨਾਲ ਨਜਿੱਠਣ ਦੇ ਲਈ, ਉਹਦੇ ਵਿੱਚੋਂ ਪੰਜਾਬ ਸਰਕਾਰ ਵੀ ਤੇ ਕੇਂਦਰ ਸਰਕਾਰ ਵੀ ਪੰਜਾਬ ਦੇ ਲੋਕਾਂ ਦੀ ਬਾਂਹ ਫੜੇ, ਕਿਉਂਕਿ ਵੱਡੀ ਪੱਧਰ ਦੇ ਉੱਤੇ ਪੰਜਾਬ ਨੂੰ ਇਸ ਨੁਕਸਾਨ ਝੱਲਣਾ ਪੈ ਰਿਹਾ ਹੈ।
ਜਸਵਿੰਦਰ ਭੱਲਾ ਦੀ ਅੱਜ ਡੈਥ ਹੋਈ ਹੈ, ਜਿਹੜੇ ਕਮੇਡੀਅਨ ਹੈਗੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਮਾੜੀ ਗੱਲ ਹੋਈ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਇੱਕ ਪੁਰਾਣਾ ਕਲਾਕਾਰ ਜਿਹਨੇ ਆਪਣੇ ਵਿੰਗਾਂ ਦੇ ਰਾਹੀਂ, ਆਪਣੇ ਕਮੇਡੀ ਦੇ ਰਾਹੀਂ ਲੋਕਾਂ ਦੇ ਸਾਹਮਣੇ ਸਰਕਾਰਾਂ ਦੇ ਪੋਲ ਖੋਲ੍ਹਣ ਦੀ ਕੋਸ਼ਿਸ਼ ਕਰਦਾ ਰਿਹਾ, ਉਹ ਵੱਖ-ਵੱਖ ਰੂਪਾਂ ਦੇ ਵਿੱਚ ਇਹੋ ਜਿਹੇ ਇਨਸਾਨ ਆ ਜਿਹੜੇ ਆਪਦੀ ਕਲਾ ਦੇ ਰਾਹੀਂ ਸਰਕਾਰ ਨੂੰ ਨੰਗਾ ਕਰਨਾ ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ, ਬੋਲਣ ਦੀ ਹਿੰਮਤ ਨਹੀਂ ਪੈਂਦੀ ਕਿਸੇ ਦੀ, ਔਰ ਜੇ ਉਹ ਬੋਲਿਆ ਤਾਂ ਲੋਕਾਂ ਦੀ ਖਾਤਰ ਬੋਲਿਆ, ਔਰ ਇਹ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ ਨੂੰ ਵੱਡਾ ਘਾਟਾ ਹੈ ਉਹਦੀ ਮੌਤ ਨਾਲ।